ਜਲਿਆਂ ਵਾਲੇ ਬਾਗ ਦੇ ਅੰਦਰ ਆਪਾਂ ਐਂਟਰੈਂਸ ਕਰ ਲਈ, ਹੁਣ ਦਰਸ਼ਨ ਅੰਦਰ ਚੱਲੇ, ਵੇਖੋ Amritsਰ। ਇਹ ਚਾਰੇ ਪਾਸੇ ਸ਼ਹੀਦਾਂ ਦੀਆਂ ਯਾਦਾਂ ਵਿੱਚ ਮੂਰਤੀਆਂ ਬਣੀਆਂ ਹੋਈਆਂ, ਉਹਨਾਂ ਦੇ ਸਟੈਚੂ ਬਣੇ ਹੋਏ ਆ ਸ਼ਹੀਦਾਂ ਦੇ।
अत्याचारों के साथ देश को लूटते हुए राज किया। ये इतिहास जनसंहारों का इतिहास है जिसमें इंसानी जान की कोई कीमत न थी।
ਜਲਿਆਂ ਵਾਲੇ ਬਾਗ ਅੰਗਰੇਜ਼ਾਂ ਦਾ ਕਾਲ ਆ, ਬ੍ਰਿਟਿਸ਼ ਸਰਕਾਰ ਦੇ ਖਿਲਾਫ ਪ੍ਰਦਰਸ਼ਨ। ਨਾਲੇ ਸਕਰੀਨ ਤੇ ਸਾਰਾ ਦੱਸੀ ਜਾਂਦੇ ਇਤਿਹਾਸ। ਬੈਠੋ, ਜੋ ਮਰਜ਼ੀ ਕਰੋ, ਪਾਰਕਾਂ ਵੀ ਨਾਲ ਬਣੀਆਂ ਵੀਆਂ। ਹਾਲ ਵਨ ਚ ਆ ਗਏ ਆਪਾਂ ਹੁਣ। ਯੁੱਧ ਦੇ ਵੱਖ-ਵੱਖ ਰੂਪ ਨਜ਼ਰ ਆ ਰਹੇ।
British kept on introducing more repressive laws to curb nationalism.
Hall number ਦੋ।
की कमान के अंतर्गत थे, जो कि उसी रात अमृतसर पहुंचा।
बारह अप्रैल बैठक आयोजित की गई, जिसमें सदस्यों ने अगले दिन शाम साढ़े चार बजे जलियांवाला बाग में एक सार्वजनिक विरोध प्रदर्शन की घोषणा की।
ਗੇਟ ਨੰਬਰ ਤਿੰਨ ਗੈਲਰੀ ਦਾ।
उनका इरादा डॉक्टर सत्यपाल और डॉक्टर किचलू की रिहाई और काले कानून की वापसी की मांग करने का था।
ਇਹ ਜਨਰਲ ਡਾਇਰ ਦੇ ਸੈਨਿਕ ਦਿਖਾਏ ਆ, ਜਿਹੜੇ ਗੋਲੀਆਂ ਬੇਤਹਾਸ਼ਾ ਭਾਰਤੀਆਂ ਤੇ ਚਲਾਉਂਦੇ ਸੀ।
जैसे जैसे दिन आगे बढ़ा, एक छोटा सा बच्चा टीन का कनस्तर बजाते हुए शहर के कुछ इलाकों में ये संदेश देते हुए निकला कि शाम साढ़े चार बजे जलियांवाला बाग में एक सभा होगी।
ਇੱਧਰ ਪਾਰਕ ਸੋਹਣੀ ਬੈਠਣ ਨੂੰ ਜਗ੍ਹਾ ਬਣਾਈ ਹੈ, ਜੇ ਬੈਠਣਾ ਵੀ ਠੰਡਾ ਹੈ, ਘਾਹ ਵਾ। ਜਲਿਆ ਵਾਲਾ ਬਾਗ ਹੈ, ਸ਼ਹੀਦਾਂ ਦੀ ਯਾਦ ਵਿੱਚ ਜੋ ਦਰਸਾਇਆ ਹੋਇਆ। ਪਾਰਕ ਆ ਬੈਠਣ ਲਈ ਪਬਲਿਕ ਦੇ। ਸੰਗਤ ਜੀ, ਇਹ ਬ- ਪਾਰਕ ਬਹੁਤ ਸੋਹਣੀ ਹੈ, ਜਲਿਆ ਵਾਲਾ ਬਾਗ ਹੈ, ਜਿਹ 'ਚ ਸ਼ਹੀਦਾਂ ਦੀਆਂ ਯਾਦਾਂ ਨੂੰ ਵੀ ਤਾਜ਼ਾ ਰੱਖਿਆ ਹੋਇਆ ਤੇ ਔਰ ਬੈਠਣ ਉੱਠਣ ਵਾਸਤੇ ਵੀ ਲੋਕਾਂ ਨੂੰ ਵਧੀਆ ਦਿਖਾ ਜਗ੍ਹਾ ਬਣਾਈ ਹੋਈ ਪਾਰਕ ਦੀ, ਸਾਫ਼ ਸੁਥਰੀ, ਸਫਾਈ ਬਹੁਤ ਵਧੀਆ। ਇੱਥੇ ਲੋਕ ਇੰਜੋਏ ਵੀ ਕਰ ਸਕਦੇ, ਸੰਡੇ ਮੰਡੇ ਜਿਸ ਵੀ ਦਿਨ ਉਹ ਰਹਿ ਸਕਦੇ ਆ। ਇਹ ਉਹ ਖੂਹ ਆ ਜਿਹਦੇ ਵਿੱਚ ਸ਼ਹੀਦਾਂ ਨੇ ਆਪਣੀ ਜਾਨ ਗਵਾਈ। ਜਨਰਲ ਡਾਇਰ ਦੇ ਬੇਖੌਫ ਅੱਤਿਆਚਾਰ ਤੇ ਗੋਲੀਆਂ ਬਰਸਾਈਆਂ ਆਮ ਭਾਰਤੀਆਂ ਉੱਤੇ, ਜਿਹਦੇ 'ਚ ਸ਼ਹੀਦੀਆਂ ਪਾਈਆਂ ਲੋਕਾਂ ਨੇ, ਹਜ਼ਾਰਾਂ ਨੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਅੰਤਾਂ ਦੀ ਅੱਤ ਜਨਰਲ ਡਾਇਰ ਬ੍ਰਿਟਿਸ਼ ਸਰਕਾਰ ਨੇ ਇਸ ਦਰਸਾਈ। ਇਹਦੇ ਹਜ਼ਾਰਾਂ ਹੀ ਪਬਲਿਕ ਮਰੀ, ਜਿਹਨੂੰ ਅੱਜ ਵੀ ਚੇਤੇ ਕਰਕੇ ਖੂਨ ਖੌਲਦਾ ਪੰਜਾਬੀਆਂ ਦਾ। ਗੋਰੇ ਵੀ ਵੇਖਣ ਆਏ ਆ ਇੱਥੇ। ਜਨਰਲ ਡਾਇਰ ਦੀ ਫੌਜ ਦੇ ਅੱਤਿਆਚਾਰ ਦੀਆਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਦਸ।
കുറേ ആൾ മതിൽ കയറി തുള്ളാനെല്ലാം നോക്കിയിട്ടുണ്ടാവും. അങ്ങനെ വെടിവെച്ചിട്ടിട്ടെല്ലാം ഉണ്ട്.
ਜਨਰਲ ਡਾਇਰ ਦੀ ਫੌਜ ਦੇ ਅੱਤਿਆਚਾਰੀ ਦੀ ਗੋਲੀਆਂ ਅੱਜ ਵੀ ਕੰਧਾਂ ਤੇ ਉਸੇ ਤਰ੍ਹਾਂ ਨਿਸ਼ਾਨ ਜਿੰਦਾ ਰੱਖੇ ਹੋਏ ਆ। ਗੋਰੇ ਵੀ ਆਪਦੀਆਂ ਨਾਕਾਮੀਆਂ ਦੇਖਣ ਆਉਂਦੇ ਆ। ਦੇਖੋ ਮੂਹਰੇ ਮੇਰੇ ਤਿੰਨ ਚੱਲੀ ਜਾਂਦੇ। ਗੈਲਰੀ ਨੰਬਰ ਤਿੰਨ ਐਂਟਰੀ। ਪੰਜਾਬ 'ਚ ਅੱਤਿਆਚਾਰ।
Yes, throughout Punjab, I wanted to reduce the morale, the morale of the rebels.
You thought it would be the right thing in order to save the British Raj. That is what you thought?
Yes, I was going to reduce the morale of the enemy. If they were going to fight me, then they were rebels, and I was going to shoot them.
General Dyer ਨੂੰ ਬ੍ਰਿਟਿਸ਼ ਸਰਕਾਰ ਨੇ ਬੇਗੁਨਾਹ ਹੀ ਸਾਬਤ ਕੀਤਾ ਸੀ, ਪਰ ਉਹਨੂੰ ਸ਼ਹੀਦ ਊਧਮ ਸਿੰਘ ਜੀ ਨੇ ਜਾ ਕੇ ਜਨਰਲ ਡਾਇਰ ਨੂੰ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਠੋਕਿਆ। ਇਹ ਬੋਹੜ ਉਸ ਟਾਈਮ ਦੇ ਪੁਰਾਣੇ ਖੜੇ ਦਰਖਤ, ਇਹ ਬੋਹੜ ਅੱਜ ਵੀ ਤਾਜ਼ਾ ਉਹਨਾਂ ਟਾਈਮਾਂ ਦੇ।
ਇਹ ਉਹ ਲਾਟ ਜੋ ਸ਼ਹੀਦਾਂ ਦੀ ਯਾਦ ਨੂੰ ਦਰਸਾਉਂਦੀ ਹੈ, ਉਹਨਾਂ ਦੀ ਯਾਦ ਵਿੱਚ ਇਹ ਬਣਾਈ ਵੀ ਲਾਟ, ਜਿਹਦੇ ਮੈਂ ਨੇੜੇ ਹੋ ਕੇ ਤੁਹਾਨੂੰ ਦਿਖਾਉਣਾ ਇਹਦੇ ਬਾਰੇ ਵੀ। ਇਹ ਸਭ ਪੁਰਾਣੇ ਬੋਰਡ, ਸੌ ਸੌ ਸਾਲ ਹੋ ਗਏ ਦਰਖਤ ਖੜ੍ਹਿਆਂ ਨੂੰ, ਉਸ ਟਾਈਮ ਦੇ ਇਹ ਜਦੋਂ ਸ਼ਹੀਦੀਆਂ ਹੋਈਆਂ ਸੀ। ਇਹ ਕੰਧ ਜਨਰਲ ਡਾਇਰ ਬਹੁਤ ਜ਼ਾਲਮ ਸੀਗਾ, ਜੋ ਨਫ਼ਰਤ ਬਹੁਤ ਜ਼ਿਆਦਾ ਇੰਡੀਆ। ਇਹ ਜਗ੍ਹਾ ਵੀ ਸ਼ਹੀਦਾਂ ਦੇ ਯਾਦ ਵਿੱਚ ਬਣਾਈ ਵੀ ਹੈ। ਇਹ ਕੰਧ ਉਸ ਟਾਈਮ ਦੀ ਰੱਖੀ ਜਿਹਦੀ 'ਚ ਗੋਲੀਆਂ ਮਾਰ। ਇਹ ਇਹ ਉਹ ਪੁਰਾਣੇ ਟਾਈਮ। ਹਾਂਜੀ ਦੋਸਤੋ, ਇਹ ਅੱਜ ਵੀ ਜਨਰਲ ਡਾਇਰ ਦੇ ਨਿਸ਼ਾਨ ਦਿਖਦੇ ਗੋਲੀਆਂ ਦੀ ਜਿਹੜੀ ਉਹਦੀ ਫੌਜ ਨੇ। ਇਹ ਸ਼ਹੀਦਾਂ ਦੀ ਯਾਦ ਵਿੱਚ ਲਾਟ ਬਣਾਈ ਵੀ ਹੈ ਜਲਿਆਂ ਵਾਲੇ ਬਾਗ ਵਿੱਚ ਕਿ ਸ਼ਹੀਦ ਜੀਵਨ ਇੱਕ ਸੰਘਰਸ਼ ਹੈ, ਚਾਹੇ ਕਿਸੇ ਵੀ ਮਨੁੱਖ ਕੋ ਹੋ ਜਾਂ ਰਾਸ਼ਟਰ ਕਾ। ਇਹ ਸਭ ਸੰਘਰਸ਼ ਹੈ, ਸੰਘਰਸ਼ ਦੇ ਚੱਕਰ 'ਚ ਇਹ ਬਣਾਈ ਵੀ ਯਾਦ। ਜਲਿਆ ਵਾਲਾ ਬਾਗ ਦੇਖ ਕੇ ਆਪਾਂ ਬਾਹਰ ਚੱਲੇ ਹਾਂ ਹੁਣ। ਬਾਗ ਵੇਖ ਕੇ ਆਪਾਂ ਹੁਣ Jalia vala bagh ਦੇਖ ਕੇ ਆਪਾਂ ਬਾਹਰ ਚੱਲੇ ਹਾਂ ਦੋਸਤੋ। ਇਹ ਵੇਖ ਲਿਆ ਹੁਣ ਸਾਰਾ, ਵੇਖ ਕੇ ਹੁਣ ਤੁਹਾਨੂੰ ਬਾਜ਼ਾਰ ਵਿੱਚ ਵਿਊ ਦਿਖਾਵਾਂਗੇ ਅਗਲਾ। ਇਹ ਬਾਜ਼ਾਰ ਹੈ ਇੱਧਰ ਸਾਰਾ, ਬੈਕ ਸਾਈਡ ਤੇ ਜਲਿਆਂ ਵਾਲੇ ਪਾਸੇ ਦੀ। ਇਹ ਦੁਕਾਨਾਂ, ਕੜੇ।
ਮਨਿਆਰੀ, ਕਾਸਮੈਟਿਕ, ਕੱਪੜਾ ਰੈਡੀਮੇਡ, ਜੁੱਤੀਆਂ, ਟੋਏ ਦੀਆਂ ਦੁਕਾਨਾਂ। ਤੇ ਸਾਹਮਣੇ ਇੱਕ ਮਿਊਜ਼ੀਅਮ ਆ। ਇਹਦੇ ਦੂਜੇ ਆਪੋਜੀਟ ਸਾਰਾਗੜ੍ਹੀ ਸਰਾਂ, ਜਿਹਨੇ ਵਧੀਆ ਫੈਸਿਲਿਟੀ 'ਚ ਰਹਿਣਾ ਹੋਵੇ ਇੱਥੇ ਰਹਿ ਸਕਦੇ ਆ। ਇਹ ਹਵੇਲੀ ਵਾਂਗੂ ਦਾ ਅੰਮ੍ਰਿਤਸਰ ਹਵੇਲੀ ਰੈਸਟੋਰੈਂਟ ਵਿੱਚ ਹੀ ਆ, ਕਮਰੇ ਅਵੇਲੇਬਲ ਆ। ਗੁਰਦੁਆਰਾ ਸਾਰਾਗੜ੍ਹੀ ਵਿੱਚ ਹੀ ਇਹਨਾਂ ਨੇ ਗੁਰਦੁਆਰਾ ਬਣਾਇਆ ਸਾਰਾਗੜ੍ਹੀ। ਤੇ ਸਾਰਾਗੜ੍ਹੀ ਸਰਾਂ ਹੈ ਜਿਹਦੇ 'ਚ ਵਧੀਆ ਫੈਸਿਲਿਟੀ ਆ ਰਹਿਣ ਨੂੰ ਕਮਰੇ। ਇਹ ਬਹੁਤ ਪੁਰਾਣਾ ਬੋਰਡ ਲੱਗਿਆ ਅੰਮ੍ਰਿਤਸਰ 'ਚ, ਬੋਰਡ ਬਹੁਤ ਆ। ਵਾਪਸੀ ਆਈ ਹੁਣ ਸੰਗਤ ਦੀ ਯਾਤਰਾ ਆਪਾਂ ਪੂਰੀ ਕਰ ਲਈ ਦਰਬਾਰ ਸਾਹਿਬ ਦੀ ਤਿੰਨ ਦਿਨਾਂ ਸ੍ਰੀ ਅੰਮ੍ਰਿਤਸਰ ਜੀ ਦੀ। ਹੁਣ ਆਪਾਂ ਚੱਲੇ ਘਰਾਂ ਨੂੰ ਪਾ ਲਿਆ ਤੇ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਹੁਣ ਬੱਸ ਸਟੈਂਡ ਨੂੰ ਚੱਲੇ ਆ। ਤੁਹਾਨੂੰ ਇਹ ਯਾਤਰਾ ਹੁਣ ਵਾਪਸ ਬਾਜ਼ਾਰ ਦਿਖਾਉਣੇ ਆ, ਦੁਕਾਨਾਂ, ਮਾਰਕੀਟ। ਇਹ ਬਾਜ਼ਾਰ ਆ ਦਰਬਾਰ ਸਾਹਿਬ ਤੋਂ ਬੱਸ ਸਟੈਂਡ ਜਾਂਦੇ ਨੂੰ ਰਸਤੇ 'ਚ ਆਉਂਦਾ। ਬੱਸ ਸਟੈਂਡ ਤੋਂ ਪੰਜ ਮਿੰਟ ਲੱਗਦੇ ਦਰਬਾਰ ਸਾਹਿਬ ਆਉਣ ਤੇ, ਰੇਲਵੇ ਸਟੇਸ਼ਨ ਤੋਂ ਲੱਗਦੇ ਆ ਵੀਹ ਮਿੰਟ।
ਪੰਜਾਹ।
ਕੋਈ ਜੁੱਤੀਆਂ ਦੀ ਦੁਕਾਨ ਹੈ ਜ਼ਿਆਦਾ, ਜੁੱਤੀਆਂ ਦੀ, ਕੱਪੜਿਆਂ ਦੀ, ਕੜੇ ਦੀ, ਕਿਰਪਾਨਾਂ ਦੀ, ਇਹ ਚੀਜ਼ਾਂ ਦੀ ਦੁਕਾਨਾਂ ਇੱਧਰ ਸਾਰੇ ਪਾਸੇ। ਚਾਰ ਚੁਫੇਰੇ ਦੁਕਾਨਾਂ ਹੀ ਦੁਕਾਨਾਂ ਹੈ। ਉੱਧਰ ਵੀ ਦੁਕਾਨਾਂ, ਮੈਕਡੋਨਲ, ਮੈਕਡੋਨਲ ਖਾਣਾ ਇੱਥੇ ਦਾ। ਦੁਕਾਨਾਂ ਦੁਕਾਨਾਂ, ਮਾਰਕੀਟ ਬਹੁਤ ਸੋਹਣੀ ਬਣਾਤੀ ਹੈ ਅੰਗਰੇਜ਼ਾਂ ਵਾਲੀ। ਜੁੱਤੀਆਂ ਕੱਪੜੇ ਮੈਂ ਦੀ ਦੁਕਾਨਾਂ ਬਹੁਤ ਆ। ਦੇਖੋ, ਤਿੰਨ ਤਿੰਨ ਸੌ ਰੁਪਏ ਦੀ ਜੁੱਤੀ, ਤਿੰਨ ਸੌ, ਦੋ ਸੌ। ਬੱਚਿਆਂ ਦੇ ਟੋਏ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਬਣਾਇਆ, ਸਟੈਚੂ। ਲਾਲ ਰੰਗ ਦੀ ਬਿਲਡਿੰਗ ਬਹੁਤ ਵੱਡੀ ਹੈ।
ਦੋਸਤੋ, ਹੁਣ ਆਪਣੀ ਯਾਤਰਾ ਪੂਰੀ ਕਰਕੇ ਆਪਾਂ ਘਰ ਨੂੰ ਵਾਪਸ ਚੱਲੇ ਆਂ, ਬੱਸ ਸਟੈਂਡ ਲਈ ਜਾ ਰਹੇ ਆਂ। ਅੱਜ ਦੀ ਵੀਡੀਓ ਲਗਭਗ ਸਮਾਪਤੀ ਹੋਣ ਵਾਲੀ ਆ। ਲਾਈਕ ਐਂਡ ਸ਼ੇਅਰ ਕਰੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਵੀਡੀਓ ਅੱਗੇ ਬੱਸ ਸਟੈਂਡ ਤੱਕ ਥੋੜ੍ਹੀ ਬਹੁਤੀ ਮੈਂ ਬਣਾਉਂਗਾ, ਪਰ ਸਮਾਪਤ ਕਰ ਦਊਂਗਾ। ਤੇ ਲਾਈਕ ਐਂਡ ਸ਼ੇਅਰ ਜ਼ਰੂਰ, ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ। ਬੱਸ ਸਟੈਂਡ ਦਾ ਰਸ਼ ਦੇਖੋ ਕਿੰਨਾ। ਮੋਗੇ ਬੱਸ ਦੀ ਵੇਟ ਕਰੀ ਜਾਂਦੇ।